ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੋਹ ਦੇ ਮਹੀਨੇ ਵਿੱਚ ਸਾਡੇ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣਾ ਸਾਰਾ ਹੀ ਪਰਿਵਾਰ ਵਾਰ ਦਿੱਤਾ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਮਾਤਾ ਗੁਜਰੀ ਜੀ, ਜਿਹੜੇ ਸੁਣਨ ਵਿੱਚ ਕਥਾ ਜਦੋਂ ਗਿਆਨੀ ਜੀ ਸੁਣਾਉਂਦੇ ਆ ਨਾ ਗੁਰਦੁਆਰਾ ਸਾਹਿਬ, ਕਹਿੰਦੇ ਮਾਤਾ ਜੀ ਦੀ ਉਮਰ ਅੱਸੀ ਸਾਲ ਸੀ। ਅੱਸੀ ਸਾਲਾਂ ਦੀ ਸਨ ਜਦੋਂ ਮਾਤਾ ਜੀ ਪੋਹ ਦੇ ਮਹੀਨੇ ਵਿੱਚ ਸਰਹੰਦ ਦੇ ਵਿੱਚ ਠੰਡ ਦੇ ਵਿੱਚ ਸ਼ਹੀਦੀਆਂ ਪਾ ਗਏ ਸੀ। ਪਿਆਰੀ ਸਾਧ ਸੰਗਤ ਜੀ, ਕਹਿੰਦੇ ਆ ਜਦੋਂ ਵੀ ਸੰਗਤ ਫਤਿਹਗੜ ਸਾਹਿਬ ਜਾਂਦੀ ਹੈ ਨਾ, ਤੇ ਗੁਰੂ ਮਹਾਰਾਜ ਜੀ ਕਹਿੰਦੇ ਆ ਉੱਥੇ ਬੈਠ ਕੇ ਮੇਰੇ ਲਾਲਾਂ ਦੇ ਨਾਲ ਰਾਤ ਜ਼ਰੂਰ ਗੁਜ਼ਾਰ ਕੇ ਆਇਓ, ਕਿਉਂਕਿ ਸਰਹੰਦ ਦੇ ਵਿੱਚ ਲਾਲ ਸ਼ਹੀਦ ਹੋਏ ਨੇ। ਤੇ ਜੋ ਵੀ ਪਿਆਰੀ ਸਾਧ ਸੰਗਤ ਜਾਂਦੀ ਹੈ ਨਾ ਸਰਹੰਦ ਦੇ ਵਿੱਚ, ਇੱਕ ਰਾਤ ਜ਼ਰੂਰ ਗੁਜ਼ਾਰ ਕੇ ਆਇਆ ਕਰੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਕੇ ਕਿ ਇੱਥੇ ਸਾਡੇ ਗੁਰੂ ਸ਼ਹੀਦ ਹੋਏ ਨੇ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਹਿੰਮਤ ਦੇਣ, ਸਾਰਿਆਂ ਨੂੰ ਉਦਮ ਦੇਣ। ਵਾਹਿਗੁਰੂ ਜੀ ਕਿਰਪਾ ਕਰਨ, ਆਪਣੇ ਦਰਸ਼ਨ ਦੇਣ। ਵਾਹਿਗੁਰੂ ਜੀ ਬਹੁਤ ਵੱਡੀ ਕੁਰਬਾਨੀ ਕੀਤੀ ਵਾਹਿਗੁਰੂ ਜੀ ਨੇ। ਉਹਨਾਂ ਵਰਗਾ ਨਾ ਹੀ ਦੁਨੀਆ 'ਤੇ ਹੋਇਆ ਦੁਬਾਰਾ ਤੇ ਨਾ ਹੀ ਹੋਣਾ ਵੇ। ਪਰਿਵਾਰ ਵਾਰਨਾ ਕੋਈ ਸੌਖਾ ਨਹੀਂ ਹੁੰਦਾ, ਨਾ ਹੀ ਕਿਸੇ ਨੇ ਵਾਰਿਆ ਤੇ ਨਾ ਹੀ ਕਿਸੇ ਨੇ ਵਾਰਨਾ। ਵਾਹਿਗੁਰੂ ਜੀ, ਜਦੋਂ ਵੀ ਤੁਸੀਂ ਸਰਹੰਦ ਜਾਂਦੇ ਹੋ, ਫਤਿਹਗੜ ਸਾਹਿਬ ਜਾਂਦੇ ਹੋ, ਅਨੰਦਪੁਰ ਸਾਹਿਬ ਜਾਂਦੇ ਹੋ, ਤੇ ਵਾਹਿਗੁਰੂ ਜੀ ਦੇ ਘਰ ਜ਼ਰੂਰ ਜਾਇਆ ਕਰੋ, ਕਿਉਂਕਿ ਵਾਹਿਗੁਰੂ ਜੀ ਆਪਣੇ ਸਿੱਖ ਦੀ ਉਡੀਕ ਕਰਦੇ ਨੇ। ਤੇ ਜਾ ਕੇ ਜ਼ਰੂਰ ਚਰਨਾਂ ਦਾ ਪਿਆਰ ਲਿਆ ਕਰੋ, ਵਾਹਿਗੁਰੂ ਜੀ ਦੇ ਚਰਨਾਂ 'ਚ ਬੈਠਿਆ ਕਰੋ। ਬਹੁਤ ਸਕੂਨ ਮਿਲਦਾ ਵਾਹਿਗੁਰੂ ਦੇ ਚਰਨਾਂ 'ਚ ਬੈਠ ਕੇ।
ਵਾਹਿਗੁਰੂ ਜੀ, ਉਹ ਭਾਗਾਂ ਵਾਲੇ ਹੁੰਦੇ ਆ ਲੋਕ ਜਿਹੜੇ ਜਾ ਕੇ ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਆਪਣੀ ਰਾਤ ਗੁਜ਼ਾਰ ਕੇ ਆਉਂਦੇ ਆ। ਬਹੁਤ ਭਾਗਾਂ ਵਾਲੇ ਹੁੰਦੇ ਆ ਉਹ ਲੋਕ। ਵਾਹਿਗੁਰੂ ਜੀ ਕਿਰਪਾ ਕਰਿਓ ਸਾਰਿਆਂ ਤੇ।